ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹੋਏ ਹਾਂ ਸ਼ਹਿਰ ਮਲੇਰਕੋਟਲਾ ਦੇ ਵਿੱਚ। ਭੰਗੂ ਸਾਹਿਬ ਕਹਿੰਦੇ ਆਪਾਂ ਨੇ ਪੇਂਟ ਕਰਾਉਣਾ। ਫਿਰ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਪੇਂਟ ਨਾਲੋਂ ਇੱਕ ਵਾਰ ਆਪਾਂ UV marble sheet ਅਤੇ ਵਾਲਪੇਪਰਾਂ ਨੂੰ ਦੇਖ ਕੇ ਆਈਏ, ਕਿਉਂਕਿ ਦੇਖਣ ਦਾ ਹੀ ਕੋਈ ਵਿਗਾੜ ਨਹੀਂ ਹੁੰਦਾ ਹੈਗਾ।
Turn right onto
ਜਿਹੜਾ ਆਪਾਂ ਨੂੰ ਠੀਕ ਲੱਗੂਗਾ, ਫਿਰ ਆਪਾਂ ਉਹ ਕਰਵਾਵਾਂਗੇ। ਹੁਣ ਅਸੀਂ ਚੱਲੇ ਹਾਂ ਦੇਖਣ ਵਾਲਪੇਪਰ।
ਜਿਵੇਂ
ਹੁਣ ਅਸੀਂ ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਦੇ ਕੋਲ ਆਉਣੇ ਵਾਲੇ ਹਾਂ ਜੀ, ਸ਼ਹਿਰ ਮਲੇਰਕੋਟਲਾ ਦੇ ਵਿੱਚ।
In 300 meters, turn right onto College Road.
Satnam Sri Waheguru ji. ਦੇਖੋ, ਗੁਰੂ ਘਰ ਦੇ ਦਰਸ਼ਨ ਕਰੋ ਤੁਸੀਂ ਵੀ।
Turn right onto College Road.
ਵਾਹਿਗੁਰੂ ਜੀ। ਹੁਣ ਆ ਗਏ ਜੀ ਅਸੀਂ ਬੱਸ ਸਟੈਂਡ ਦੇ ਕੋਲ। ਇੱਥੇ ਬੱਸਾਂ ਹੀ ਬੱਸਾਂ ਨੇ। ਦੇਖੋ, ਇੱਥੇ ਆਟੋ ਵੀ ਬਹੁਤ ਜ਼ਿਆਦਾ ਨੇ। ਆਟੋ ਤਾਂ ਤੁਹਾਨੂੰ ਮਲੇਰਕੋਟਲਾ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਮਿਲਣਗੇ ਦੇਖਣ ਨੂੰ ਥਾਂ ਥਾਂ 'ਤੇ। ਇਸ ਦੇ ਬੈਕ ਸਾਈਡ ਹੈਗੀ ਆ ਵਾਲਪੇਪਰਾਂ ਦੀ ਸ਼ਾਪ, ਨਵੀਨ ਡਾਇਕੋਰ, ਨਵੀਲ।
Bus stand, bus
ਜਾਣਾ ਕਿੱਧਰ ਨੂੰ?
ਬਿਲਕੁਲ ਇਸ ਦੇ ਬੈਕ ਸਾਈਡ ਤੇ ਹੈ ਜੀ।
ਉੱਪਰ ਵਾਲੀ ਪਿੱਛੇ ਬਸ।
ਇੱਥੇ ਤੋਂ ਮੋੜ ਕੱਟ ਕੇ ਆ ਦੇਖੋ ਆ ਗਈ ਬਸ। ਇਹ ਹੈਗੀ ਸ਼ਾਪ ਨਵੀਲ ਡਾਇਕੋਰ। ਦੇਖੋ ਵਾਲਪੇਪਰ।
ਇਹ ਵਧੀਆ ਲੱਗ ਰਹੇ।
ਦੇਖ ਲਓ ਜੋ ਹਨਾ ਆਪਾਂ ਨੂੰ ਠੀਕ ਆ।
ਸਾਨੂੰ ਬਹੁਤ ਕਨਫਿਊਜ਼ਨ ਹੋਈ ਹੈ ਸਿਲੈਕਟ ਕਰਨ ਦੇ ਵਿੱਚ। ਵਾਲਪੇਪਰ ਇੰਨੇ ਜ਼ਿਆਦਾ ਵਧੀਆ ਸੀਗੇ,
ਹਾਂ
ਜ਼ਿਆਦਾ ਵਧੀਆ ਲੱਗਦਾ ਇਹਦੇ ਨਾਲ ਉੱਪਰ ਵਾਲੇ ਨੂੰ।
ਵਰਾਇਟੀ ਬਹੁਤ ਜ਼ਿਆਦਾ ਸੀ। ਜਦੋਂ ਵਰਾਇਟੀ ਬਹੁਤ ਜ਼ਿਆਦਾ ਹੋਵੇ, ਫਿਰ ਤਾਂ ਬਹੁਤ ਜ਼ਿਆਦਾ ਕਨਫਿਊਜ਼ ਹੁੰਦਾ ਜੀ।
ਆਹ ਜ਼ਿਆਦਾ ਬਾਹਰ ਸ਼ਾਈਨ।
ਹਾਂ, ਆਹ ਚੀਜ਼ ਵਧੀਆ
ਇਹ ਚੀਜ਼ ਜ਼ਿਆਦਾ ਵਧੀਆ।
ਇਹ ਕਰਨ ਦੇ ਵਿੱਚ ਸਾਨੂੰ ਬਹੁਤ ਕਾਫੀ ਸਾਰਾ ਟਾਈਮ ਲੱਗ ਗਿਆ ਸਿਲੈਕਟ ਕਰਨ 'ਚ।
ਜਾਂ ਕੁਛ ਲੱਗਿਆ ਹੋਇਆ ਵਾਲਪੇਪਰ ਹਨਾ। ਆਹ ਹੋ ਗਿਆ ਆਪਣਾ, ਇਹ ਤਾਂ ਸਿਲੈਕਟ ਕਰ ਲਿਆ ਆਪਾਂ।
ਇੱਕ ਇਹ ਕਰਿਆ ਸੀਗਾ, ਇੱਕ ਆਪਾਂ ਨੇ ਉਹ ਵਾਲਾ ਕਰਿਆ ਸੀਗਾ ਗ੍ਰੇ ਵਾਲਾ।
ਹਾਂਜੀ।
ਵਰਾਇਟੀ ਬਹੁਤ ਜ਼ਿਆਦਾ ਹੈ ਇੱਥੇ।
ਚੱਲ ਆਪਾਂ ਨੀਚੇ ਦੇਖੀਏ ਹੁਣ ਜਾ ਕੇ ਪਹਿਲਾਂ। ਚਲੋ ਪਹਿਲਾਂ ਆਪਾਂ ਨੀਚੇ ਦੇਖ ਲਈਏ।
ਸੋਹਣਾ ਵੀ ਬਹੁਤ ਜ਼ਿਆਦਾ ਲੱਗ ਰਿਹਾ ਸੀ, ਕਿਉਂਕਿ ਕੋਈ ਵੀ ਛੱਡਣ ਵਾਲਾ ਨਹੀਂ ਸੀ ਹੈਗਾ।
ਇਹਦੀ ਇੱਕ ਮਿੰਟ ਫੋਟੋ ਭੇਜਿਓ ਇਹਦੀ।
ਸਾਰੇ ਵਾਲਪੇਪਰ ਆਪਣੀ ਆਪਣੀ ਜਗ੍ਹਾ 'ਤੇ ਵਧੀਆ ਸੀਗੇ। ਹੁਣ ਅਸੀਂ ਆ ਗਏ ਨੀਚੇ ਬੇਸਮੈਂਟ ਵਿੱਚ ਯੂਵੀ ਮਾਰਬਲ ਸ਼ੀਟਾਂ ਦੇਖਣ, ਕਿਉਂਕਿ ਅਸੀਂ ਵਾਲਪੇਪਰ ਸਿਲੈਕਟ ਕਰ ਲਏ ਸੀ ਉਦੋਂ ਤੱਕ। ਹੁਣ ਉਹਦੇ ਨਾਲ ਅਸੀਂ ਮੈਚ ਕਰਦੀਆਂ, ਇੱਕ ਇੱਕ ਬਾਲ 'ਤੇ ਲਗਾਵਾਂਗੇ ਯੂਵੀ ਮਾਰਬਲ ਸ਼ੀਟ
ਜਿਵੇਂ ਆਪਾਂ ਨੇ ਉੱਧਰ ਗ੍ਰੇ ਦੇਖ ਕੇ ਆਏ, ਉਹਦੇ ਨਾਲ ਇਹਦੇ ਵਿੱਚ ਕਿਹੜਾ
ਅਤੇ ਉਸ ਦੇ ਨਾਲ ਹੀ ਅਸੀਂ ਲੂਵਰ ਵੀ ਪਸੰਦ ਕਰਾਂਗੇ।
ਸ਼ੀਟ ਜਿਹੜੀ ਆਪਾਂ ਲੈਣ ਉਹ ਲਈ ਆ, ਜਿਹੜਾ ਵਾਲਪੇਪਰ ਲਏ ਨੇ ਉਹਦੇ ਨਾਲ।
ਵਾਈਟ ਦੇ ਵਿੱਚ ਗ੍ਰੇ
ਇਹ ਪਸੰਦ ਕਰਨ ਦੇ ਵਿੱਚ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ।
ਹੂੰ।
ਜਿਵੇਂ ਨਾ ਆਪਾਂ ਸੂਟਾਂ ਨੂੰ ਪਸੰਦ ਕਰਦੇ ਹੁੰਦੇ ਹਾਂ ਵੀ ਕਾਫੀ ਟਾਈਮ ਲੱਗ ਜਾਂਦਾ ਵੀ ਇੰਨੇ ਸੋਹਣੇ ਸੋਹਣੇ ਹੁੰਦੇ ਆ ਵੀ ਕਿਹੜਾ ਸਿਲੈਕਟ ਕਰੀਏ, ਉਹੀ ਕੁਛ ਇਹਦੇ ਵਿੱਚ ਆ ਜੀ, ਸੇਮ ਟੂ ਸੇਮ।
ਵਾਲਪੇਪਰ ਲੈ ਲਾ, ਸ਼ੀਟਾਂ ਲੈਣੀਆਂ ਨੇ ਇਹਦੇ ਨਾਲ।
ਬਹੁਤ ਸਾਰਾ ਟਾਈਮ ਲੱਗ ਗਿਆ। ਸਾਰਾ ਦੇਖ ਦੇਖ ਕੇ ਤਾਂ ਐਂ ਲੱਗਦਾ ਵੀ ਇਹ ਵੀ ਘਰ ਲੈ ਜਾਈਏ, ਆਹ ਵੀ ਘਰ ਲੈ ਜਾਈਏ।
ਤੈਂ ਕਰਦੇ ਉੱਧਰ ਵਾਲਪੇਪਰ ਮੰਗਾ ਲੈਂਦੇ, ਉਹਦੇ ਨਾਲ ਸਿਲੈਕਟ ਕਰ ਲੂੰਗੀ ਦੇਖ ਕੇ ਆਹ।
ਆਹ ਦੇਖ ਨਾ, ਇੱਧਰ ਪਏ ਤਾਂ ਹੈਗੇ।
ਆਹ ਦੇਖੋ, ਆਹ ਵੀ ਆਹ ਚੱਲ ਪੈਣਗੇ।
ਆਹ ਦੇਖੋ, ਹੁਣ ਅਸੀਂ ਲੂਵਰ ਪਸੰਦ ਕਰ ਰਹੇ ਹਾਂ।
ਲੂਪਰ
ਜਿਹੜੇ ਵਾਲਪੇਪਰ ਤਿੰਨ ਕੰਧਾਂ 'ਤੇ ਲਗਾਉਣੇ ਆ, ਇੱਕ ਕੰਧ 'ਤੇ ਅਸੀਂ ਯੂਵੀ ਮਾਰਬਲ ਸ਼ੀਟ ਅਤੇ ਲੂਵਰ ਲਾਵਾਂਗੇ।
ਮੈਂ ਕਿਹਾ ਲੂਵਰ। ਚੜਾਈ
ਅਸੀਂ ਅੱਜ ਹੋਏ ਪਏ ਹਾਂ ਕਨਫਿਊਜ਼ ਸ਼ੀਟਾਂ ਦੇ ਵਿੱਚ ਲੈਣ 'ਚ। ਯੂਵੀ ਮਾਰਬਲ ਸ਼ੀਟ ਸਾਨੂੰ ਸਮਝ ਨਹੀਂ ਆ ਰਹੀ ਇਹਦੇ ਵਿੱਚ ਅਸੀਂ ਕਿਹੜੀ ਲਈਏ।
ਹਾਂਜੀ।
ਹੁਣ ਭੰਗੂ ਸਾਹਿਬ ਦਿਖਾ ਰਹੇ ਆ ਇਹ ਸ਼ੀਟ, ਕਿਉਂਕਿ ਜਿਹੜੇ ਰੰਗ ਦੇ ਅਸੀਂ ਨੇ ਲਿੱਤੇ ਆ ਵਾਲਪੇਪਰ।
ਖੋਲਿਓ ਪੂਰੀ।
ਹੁਣ ਇੱਥੇ ਅਸੀਂ ਬਿੱਲ ਕਰਵਾਉਣ ਆ ਗਏ ਸੀ, ਕਿਉਂਕਿ ਸਾਰਾ ਕੁਛ ਅਸੀਂ ਪਸੰਦ ਕਰ ਲਿਆ ਸੀ।
ਹੁਣ ਆ ਗਏ ਅਸੀਂ ਵਾਪਸ।
ਹੁਣ ਹੋ ਗਈ ਜੀ ਸਾਡੇ ਘਰ ਨੂੰ ਵਾਪਸੀ। ਹੁਣ ਅਸੀਂ ਨੇ ਜਿੰਨੇ ਵੀ ਸਾਡੇ ਵਾਲਪੇਪਰ ਸੀ, ਅਸੀਂ ਘਰ ਗੱਡੀ ਦੇ ਵਿੱਚ ਸਾਰੇ ਭਰ ਲਿਆ ਉਹ ਸ਼ੀਟਾਂ।
ਪਿੱਛੇ ਸਾਰਾ ਸਮਾਨ ਭਰ ਲਿਆ ਗੱਡੀ ਵਿੱਚ, ਪੂਰੀ ਡਿੱਗੀ ਡਿੱਗੀ ਨਹੀਂ, ਵਿੱਚੇ ਭਰ ਲਿਆ ਸੀ।
ਦੇਖੋ ਜੀ ਸਾਡੇ ਆਹ।
ਪਿੱਛੇ ਦੇਖੋ, ਸਮਾਨ ਹੀ ਸਮਾਨ ਹੋਇਆ ਪਿਆ ਸਾਡਾ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ।
ਇਹ ਲੂਵਰ ਵੀ ਨੇ ਵਿੱਚੇ ਪਏ ਨੇ, ਵਾਲਪੇਪਰ ਹਲੇ ਪਿੱਛੇ ਪਏ ਨੇ।
ਮਿਲਦੇ ਆ ਨੈਕਸਟ ਵੀਡੀਓ ਦੇ ਨਾਲ, ਬਣੇ ਰਹੋ ਇਸੇ ਤਰ੍ਹਾਂ।